2 ਮਹੀਨੇ ਪਹਿਲਾਂ ਛੁੱਟੀ ਕੱਟ ਕੇ ਗਏ ਸੀ, ਉਦੋਂ ਕਾਰਗਿਲ ਦੀ ਲੜਾਈ ਚੱਲ ਰਹੀ ਸੀ ਜਦੋਂ ਛੁੱਟੀ ਆਏ ਸੀਗੇ। ਅਸੀਂ ਵੀ ਕਿਹਾ ਸੀਗਾ ਵੀ ਚਲੋ ਲੜਾਈ ਲੱਗ ਗਈ ਆ, ਹੁੰਦਾ ਹੀ ਆ ਵੀ ਚੱਲ ਇਹ ਨਾ ਜਾਣਗੇ, ਸ਼ਾਇਦ ਕੋਈ ਅਜਿਹੀ ਘਟਨਾ ਨਹੀਂ ਵਾਪਰੇਗੀ। ਤੇ ਮਤਲਬ ਮੈਂ ਰੋਕਿਆ ਸੀਗਾ ਤੇ ਪਰ ਉਹ ਨਹੀਂ ਰੁਕੇ, ਕਹਿੰਦੇ ਨਹੀਂ, ਅਸੀਂ ਦੇਸ਼ ਦੀ ਸੇਵਾ ਦੀ ਖਾਤਰ ਅਸੀਂ ਭਰਤੀ ਹੋਏ ਹਾਂ, ਜੇ ਸ਼ਹਾਦਤ ਵੀ ਦੇਣੀ ਪਈ ਤੇ ਦੇਵਾਂਗੇ। ਬਹੁਤ ਜਜ਼ਬਾ ਸੀ ਉਹਨਾਂ ਦੇ ਵਿੱਚ। ਬਾਅਦ ਜਦੋਂ ਆਏ ਸੀ ਨਾ, ਮਤਲਬ ਦੱਸਦੇ ਹੁੰਦੇ ਸੀ ਕਿ ਹਰ ਵੇਲੇ ਨਾ ਕਿਤੇ ਪਾਕਿਸਤਾਨ ਟਾਰਗੇਟ ਕਰਦਾ ਰਹਿੰਦਾ ਆ, ਕੋਈ ਪਤਾ ਨਹੀਂ ਹੁੰਦਾ। ਕਹਿੰਦੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਅਸੀਂ ਜਦੋਂ ਗਸ਼ਤ ਤੇ ਨਿਕਲੇ ਹੁੰਦੇ, ਸਾਡੇ ਕੰਨਾਂ ਦੇ ਲਾਗੋਂ ਦੀ ਗੋਲੀਆਂ ਲੰਘ ਜਾਂਦੀਆਂ ਨੇ। ਤੇ ਇਹੋ ਜਿਹੀਆਂ ਗੱਲਾਂ ਸੁਣ ਕੇ ਨਾ ਡਰ ਵੀ ਮਨ ਵਿੱਚ ਆਉਂਦਾ ਸੀਗਾ। ਜਦੋਂ ਲੜਾਈ ਲੱਗੀ, ਆਖਰੀ ਟਾਈਮ ਛੁੱਟੀ ਕੱਟ ਕੇ ਗਏ ਨਾ, ਮੈਨੂੰ ਬਹੁਤ ਦੋ ਚਿੱਠੀਆਂ ਵਾਪਸ ਉਹਨਾਂ ਦੀਆਂ ਆਈਆਂ ਸੀਗੀਆਂ। ਮੈਂ ਦੋ ਤਿੰਨ ਵਾਰੀ ਮੈਂ ਵੀ ਲਿਖੀਆਂ ਤੇ ਇਸ ਤਰ੍ਹਾਂ ਹੀ ਉਹ ਦੱਸ ਰਹੇ ਸੀ ਕਿ ਸਾਡੀ ਯੂਨਿਟ ਜਿਹੜੀ ਕਾਰਗਿਲ ਵੱਲ ਜਾ ਰਹੀ ਆ। ਤੇ ਉਸ ਤੋਂ ਬਾਅਦ ਲਾਸਟ ਚਿੱਠੀ ਜਿਹੜੀ ਮੈਨੂੰ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਆਈ। ਹਾਂਜੀ, ਇਹ ਮਤਲਬ ਦੱਸਿਆ ਸੀ ਉਹਨਾਂ ਨੇ ਕਿ ਕਾਰਗਿਲ ਵਿੱਚ ਮਤਲਬ ਕਿ 6 ਸਿੱਖ ਜਿਹੜੀ ਯੂਨਿਟ ਆ, ਕਹਿੰਦੇ ਉਹ ਬਹੁਤ ਹੀ ਉਹਨਾਂ ਦਾ ਨੁਕਸਾਨ ਹੋਇਆ, ਹੁਣ ਜਿਹੜੀ 20 ਸਿੱਖ ਯੂਨਿਟ ਆ ਸ਼ਾਇਦ ਇਹ ਲਗਾਈ ਜਾਵੇਗੀ। ਪਰ ਇਹ ਪੁੰਛ ਬਾਅਦ ਵਿੱਚ ਰੁਕੇ ਸੀਗੇ, ਕਾਰਗਿਲ ਵੱਲ ਜਾਂਦੇ ਪੁੰਛ ਰੁਕੇ ਸੀ, ਇਹਨਾਂ ਦੀ ਸ਼ਹਾਦਤ ਪੁੰਛ ਹੋ ਗਈ ਸੀਗੀ। ਫਿਰ ਬਹੁਤ ਹੀ ਗਮ ਦਾ ਮਾਹੌਲ ਸੀਗਾ, ਇੱਕਦਮ ਸਾਰਾ ਪਿੰਡ ਹੀ ਇਕੱਠਾ ਹੋ ਗਿਆ ਸੀਗਾ। ਤੇ ਮਤਲਬ ਉਸ ਸਮੇਂ ਦਾ ਤੇ ਨਹੀਂ ਬਿਆਨ ਕਰ ਸਕਦੇ, ਮਤਲਬ ਸਾਡੀ ਸਮਝ ਤੋਂ ਬਾਹਰ ਹੋ ਗਿਆ। ਮੈਨੂੰ ਤੇ ਆਪ ਨਹੀਂ ਪਤਾ ਹੀ ਨਹੀਂ ਲੱਗਿਆ ਕਿ ਕੀ ਹੋ ਗਿਆ, ਸਮਝ ਨਹੀਂ। ਗਮ ਤੇ ਹੁੰਦਾ ਹੀ ਆ ਆਪਣੇ ਪੁੱਤਰ ਜਾਣ ਦਾ। ਉਹਨਾਂ ਦਾ ਵੀ ਹਾਲ ਉਸ ਟਾਈਮ ਤੇ ਮਤਲਬ ਕਿ ਮੈਂ ਵੀ ਨਹੀਂ ਵੇਖ ਸਕਦੀ ਹੈਗੀ, ਉਹ ਮੈਨੂੰ ਨਹੀਂ ਦੇਖ ਸਕਦੇ ਹੁੰਦੇ ਕਿ ਇਸ ਤਰ੍ਹਾਂ ਬੜਾ ਘਰ ਵਿੱਚ ਕਿੰਨਾ ਟਾਈਮ ਮਤਲਬ ਸੋਗ ਜਿਹਾ ਰਿਹਾ ਬਹੁਤ ਜ਼ਿਆਦਾ। ਅੱਜ ਵੀ ਜਦੋਂ ਚੇਤਾ ਆਉਂਦਾ ਤੇ ਮਨ ਉਦਾਸ ਹੋ ਜਾਂਦਾ। ਪਿੰਡ ਵਿੱਚ ਹੁਣ ਇੱਕ ਗੇਟ ਦੀ ਉਸਾਰੀ ਹੋਣ ਡਈ ਆ ਤੇ ਉਹ ਜੇ ਉਸਾਰੀ ਅਧੀਨ ਆ, ਉਹਨਾਂ ਦੇ ਨਾਮ ਦੀ ਇੱਕ ਪਾਰਕ ਬਣੀ ਹੋਈ ਆ।
ਕਰ ਚਲੇ ਹਮ ਫਿਦਾ ਜਾਨੋ ਤਨ ਸਾਥੀਓ, ਅਬ ਤੁਮਾਰੇ ਹਵਾਲੇ ਵਤਨ ਸਾਥੀਓ। ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਦੇ ਹੋ ਕਿ ਜਦੋਂ ਜੁਲਾਈ ਦਾ ਮਹੀਨਾ ਆਉਂਦਾ ਹੈ ਤਾਂ ਕਾਰਗਿਲ ਦੇ ਜਿਹੜੇ ਸ਼ਹੀਦ ਨੇ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ। ਕਿਤੇ ਨਾ ਕਿਤੇ ਉਹਨਾਂ ਸ਼ਹੀਦਾਂ ਨੂੰ ਵੱਡੇ ਪੱਧਰ ਤੇ ਯਾਦ ਕੀਤਾ ਜਾਂਦਾ ਹੈ। ਜੇ ਵੱਖ-ਵੱਖ ਜੇ ਗੱਲ ਕਰੀਏ, ਪਿੰਡਾਂ ਅੰਦਰ ਸ਼ਹੀਦਾਂ ਦੇ ਗੇਟ ਬਣੇ ਹੋਏ ਨੇ ਜਾਂ ਸ਼ਹਿਰਾਂ ਅੰਦਰ ਪਾਰਕਾਂ ਬਣੀਆਂ ਹੁੰਦੀਆਂ ਨੇ, ਉਹਨਾਂ ਨੂੰ ਪਾਰਕਾਂ ਨੂੰ ਸਵਾਰਿਆ ਜਾਂਦਾ ਹੈ। ਉਸ ਦਿਨ, ਅੱਜ ਦੇ ਦਿਨ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਸ਼ਹੀਦਾਂ ਨੂੰ ਜਿਹੜੀ ਆ ਸੱਚੀ ਸੁੱਚੀ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਪਰ ਪਰਿਵਾਰਕ ਮੈਂਬਰਾਂ ਦੀ ਜਿੱਥੇ ਆਪਾਂ ਗੱਲ ਕਰਦੇ ਹਾਂ, ਖਾਸ ਤੌਰ ਤੇ ਜਿਹੜੇ ਪਰਿਵਾਰਾਂ ਦੇ ਨਾਲ ਉਹਨਾਂ ਸ਼ਹੀਦਾਂ ਦੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ, ਉਹਨਾਂ ਸ਼ਹੀਦਾਂ ਦੇ ਪਰਿਵਾਰ ਹੁੰਦੇ ਨੇ, ਉਹਨਾਂ ਦੇ ਕੀ ਹਾਲਾਤ ਨੇ, ਉਹ ਕਿਸ ਤਰੀਕੇ ਨਾਲ ਰਹਿੰਦੇ ਨੇ। ਅਸੀਂ ਇਸ ਵੇਲੇ ਹਲਕਾ ਅਜਨਾਲਾ ਦੇ ਪਿੰਡ ਸੂਰੇਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਉਹਨਾਂ ਦੇ ਪਤਨੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਕਾਰਗਿਲ ਦੇ ਵਿੱਚ ਸ਼ਹੀਦ ਹੋਏ ਸੀ। ਅਸੀਂ ਉਹਨਾਂ ਨਾਲ ਪੂਰੀ ਗੱਲ ਕਰਾਂਗੇ। ਭੈਣ ਜੀ, ਕੀ ਨਾਂ ਹੈ ਤੁਹਾਡਾ ਜੀ?
ਸਰਬਜੀਤ ਕੌਰ।
ਜਿਹੜੇ ਤੁਹਾਡੇ ਹਸਬੰਡ ਸ਼ਹੀਦ ਹੋਏ ਸੀ, ਕੀ ਨਾਂ ਸੀਗਾ ਉਹਨਾਂ ਦਾ?
ਸਰਦਾਰ ਕੁਲਵਿੰਦਰ ਸਿੰਘ।
ਭੈਣ ਜੀ, ਕਿਸ ਤਰੀਕੇ ਨਾਲ ਤੁਹਾਨੂੰ ਮੈਸੇਜ ਆਇਆ ਸੀ ਜਦੋਂ ਕਾਰਗਿਲ ਦਾ ਜਿਹੜਾ ਯੁੱਧ ਸ਼ੁਰੂ ਹੋਇਆ ਸੀ, ਪਰ ਤੁਹਾਡੇ ਹਸਬੰਡ ਨੂੰ ਜੇ ਕਿਸ ਤਰੀਕੇ ਨਾਲ ਤੁਹਾਨੂੰ ਮੈਸੇਜ ਆਇਆ ਸੀਗਾ ਵੀ ਇਹਨਾਂ ਨੂੰ ਜਿਹੜੀ ਸ਼ਹਾਦਤ ਵਾਸਤੇ ਇਹਨਾਂ ਨੂੰ ਹੁਣ ਜਿਹੜੀ ਉੱਥੇ ਜੰਗ ਸ਼ੁਰੂ ਹੋ ਗਈ ਆ, ਇਹਨਾਂ ਨੂੰ ਉੱਥੇ ਸ਼ਾਇਦ ਜਾਣਾ ਪੈਣਾ ਆ, ਫਿਰ ਤੇ ਉਹ ਚਲੇ ਜਾਂਦੇ ਨੇ, ਫਿਰ ਸ਼ਹਾਦਤ ਦਾ ਕਿੱਦਾਂ ਪਤਾ ਲੱਗਦਾ ਕਿ ਉਹਨਾਂ ਦੀ ਸ਼ਹਾਦਤ ਹੋ ਗਈ ਹੈ?
ਵਾਇਰਲੈਸ ਥਾਣਾ ਅਜਨਾਲਾ ਵਿੱਚ ਆਈ ਸੀ ਤੇ ਇਹਨਾਂ ਮਤਲਬ ਇੱਥੋਂ ਪੁਲਿਸ ਵਾਲੇ ਮੈਂਬਰ ਘਰੇ ਗਏ, ਸਾਨੂੰ ਇਹਨਾਂ ਨੇ ਦੱਸਿਆ ਸੀ।
ਤੇ ਕਿੰਨੀ ਦੇਰ ਪਹਿਲਾਂ ਇੱਥੋਂ ਗਏ ਸੀਗੇ ਇਹ ਜਦੋਂ ਸ਼ਹਾਦਤ ਹੋਣ ਤੋਂ ਪਹਿਲਾਂ ਯੂਨਿਟ 'ਚ?
2 ਮਹੀਨੇ ਪਹਿਲਾਂ ਛੁੱਟੀ ਕੱਟ ਕੇ ਗਏ ਸੀ, ਉਦੋਂ ਕਾਰਗਿਲ ਦੀ ਲੜਾਈ ਚੱਲ ਰਹੀ ਸੀ ਜਦੋਂ ਛੁੱਟੀ ਆਏ ਸੀਗੇ, ਉਦੋਂ ਛੁੱਟੀ ਕੱਟ ਕੇ ਗਏ ਸੀਗੇ।
ਪਰ ਜਦੋਂ ਗਏ ਸੀ ਕੋਈ ਸ਼ਹਾਦਤ ਦੀਆਂ ਗੱਲਾਂ ਕਰਦੇ ਸੀਗੇ ਕਿ ਮੈਂ ਹੁਣ ਦੇਸ਼ ਨੂੰ ਆਪਣੇ ਨੂੰ ਦੀ ਸੁਰੱਖਿਆ ਵਾਸਤੇ ਭਰਤੀ ਹੋ ਰਿਹਾ ਵਾਂ, ਮੈਂ ਦੇਸ਼ ਦੀ ਖਾਤਰ ਆਪਣੀ ਮੈਂ ਜਾਨ ਵੀ ਦੇ ਸਕਦਾ?
ਹਾਂਜੀ ਬਿਲਕੁਲ, ਅਸੀਂ ਵੀ ਕਿਹਾ ਸੀਗਾ ਵੀ ਚਲੋ ਲੜਾਈ ਲੱਗ ਗਈ ਆ, ਹੁੰਦਾ ਹੀ ਆ ਵੀ ਚੱਲ ਇਹ ਨਾ ਜਾਣਗੇ, ਸ਼ਾਇਦ ਕੋਈ ਅਜਿਹੀ ਘਟਨਾ ਨਹੀਂ ਵਾਪਰੇਗੀ। ਤੇ ਮਤਲਬ ਮੈਂ ਰੋਕਿਆ ਸੀਗਾ ਤੇ ਪਰ ਉਹ ਨਹੀਂ ਰੁਕੇ, ਕਹਿੰਦੇ ਨਹੀਂ ਅਸੀਂ ਦੇਸ਼ ਦੀ ਸੇਵਾ ਦੀ ਖਾਤਰ ਅਸੀਂ ਭਰਤੀ ਹੋਏ ਹਾਂ, ਜੇ ਸ਼ਹਾਦਤ ਵੀ ਦੇਣੀ ਪਈ ਤੇ ਦੇਵਾਂਗੇ। ਬਹੁਤ ਜਜ਼ਬਾ ਸੀ ਉਹਨਾਂ ਦੇ ਵਿੱਚ।
ਜਦੋਂ ਇਹ ਸ਼ਹਾਦਤ ਹੁੰਦੀ ਹੈ ਉਸ ਤੋਂ ਕਿੰਨੀ ਦੇਰ ਪਹਿਲਾਂ ਤੁਹਾਡੀ ਮੈਰਿਜ ਹੋ ਗਈ ਸੀਗੀ?
1.5 ਸਾਲ ਪਹਿਲਾਂ ਮੈਰਿਜ ਹੋਈ ਸੀਗੀ। ਹਾਂਜੀ, 1.5 ਸਾਲ ਪਹਿਲਾਂ।
ਬਿਲਕੁਲ। ਪਰ ਜਦੋਂ ਤੁਸੀਂ ਯੂਨਿਟ 'ਚ ਜਾਂਦੇ ਸੀ ਪਹਿਲਾਂ ਵੀ ਉਹ ਤਕਰੀਬਨ ਜਦੋਂ ਵੀ ਉਹ ਸੈਨਿਕਾਂ ਦਾ ਜਿਹੜੇ ਕਾਰਗਿਲ 'ਚ ਜਾਂਦੇ ਨੇ, ਤਕਰੀਬਨ ਉਹਨਾਂ ਦੇ 5 ਤੋਂ 6 ਮਹੀਨੇ ਉਹਨਾਂ ਨੂੰ ਉੱਧਰ ਯੂਨਿਟ 'ਚ ਰਹਿਣਾ ਪੈਂਦਾ, ਫਿਰ ਹੀ ਉਹਨਾਂ ਦੀ ਜਿਹੜੀ ਛੁੱਟੀ ਹੁੰਦੀ ਆ। ਜਦੋਂ ਵੀ ਉਹ ਛੁੱਟੀ 'ਚ ਆਉਂਦੇ ਸੀ ਤਕਰੀਬਨ ਵਿਚਾਰਾਂ ਹੁੰਦੀਆਂ ਸੀ ਇਸ ਪਾਸੇ ਕਿ ਜੰਗ ਲੱਗ ਜਾਣੀ ਆ, ਸਮਾਂ ਖਰਾਬ ਚੱਲਦਾ ਪਿਆ ਵਾ, ਜਿਸ ਤਰੀਕੇ ਨਾਲ ਬਾਹਰ ਗਵਾਂਢੀ ਮੁਲਕ ਆ ਉਹਦੇ ਜਿਹੜੇ ਆ ਉਹ ਉਹਦੇ ਵੱਲੋਂ ਜਿਹੜਾ ਹਮੇਸ਼ਾ ਹੀ ਜਿਹੜਾ ਦੇਸ਼ ਉੱਤੇ ਅਟੈਕ ਕੀਤਾ ਜਾਂਦਾ ਆ, ਉਹਦਾ ਜਵਾਬ ਦੇਣਾ ਪੈਣਾ।
ਹਾਂਜੀ ਬਿਲਕੁਲ, ਪਹਿਲਾਂ ਉਹਨਾਂ ਦੀ ਯੂਨਿਟ ਧਰਮਸ਼ਾਲਾ ਸੀ, ਫਿਰ ਉਹ ਪੀਟੀ ਕੋਰਸ ਕਰਨ ਲਈ ਪੂਨੇ ਚਲੇ ਗਏ। ਉਸ ਤੋਂ ਬਾਅਦ ਜਦੋਂ ਆਏ ਸੀ ਨਾ, ਮਤਲਬ ਦੱਸਦੇ ਹੁੰਦੇ ਸੀ ਕਿ ਹਰ ਵੇਲੇ ਨਾ ਕਿੱਦਾਂ ਪਾਕਿਸਤਾਨ ਟਾਰਗੇਟ ਕਰਦਾ ਰਹਿੰਦਾ ਆ, ਕੋਈ ਪਤਾ ਨਹੀਂ ਹੁੰਦਾ। ਕਹਿੰਦੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਅਸੀਂ ਜਦੋਂ ਗਸ਼ਤ 'ਤੇ ਨਿਕਲੇ ਹੁੰਦੇ, ਸਾਡੇ ਕੰਨਾਂ ਦੇ ਲਾਗੋਂ ਦੀ ਗੋਲੀਆਂ ਲੰਘ ਜਾਂਦੀਆਂ ਨੇ। ਤੇ ਇਹੋ ਜਿਹੀਆਂ ਗੱਲਾਂ ਸੁਣ ਕੇ ਨਾ ਡਰ ਵੀ ਮਨ ਵਿੱਚ ਆਉਂਦਾ ਸੀਗਾ, ਪਰ ਮਤਲਬ ਕਿ ਉਹਨਾਂ ਦਾ ਜਜ਼ਬਾ ਹੀ ਇੰਨਾ ਹੁੰਦਾ ਸੀਗਾ, ਉਹਨਾਂ ਮਤਲਬ ਡਰ ਮੈਂ ਉਹਨਾਂ ਦੇ ਚਿਹਰੇ 'ਤੇ ਕਦੀ ਦੇਖਿਆ ਹੀ ਨਹੀਂ ਸੀ।
ਪਰ ਜਿਹੜਾ ਹੁਣ ਸਮਾਂ ਆ, ਟੈਲੀਫੋਨਾਂ ਦਾ ਸਮਾਂ ਆ ਗਿਆ, ਹੁਣ ਮੋਬਾਈਲਾਂ ਦਾ ਯੁੱਗ ਆ ਗਿਆ, ਪਰ ਜਦੋਂ ਅਸੀਂ ਗੱਲ ਕਰ ਰਹੇ ਹਾਂ ਕਾਰਗਿਲ ਦੇ ਸਮੇਂ ਦੀ, 99 ਦੀ ਗੱਲ ਕਰ ਰਹੇ ਹਾਂ, ਉਦੋਂ ਉਸ ਸਮੇਂ ਤੇ ਸਿਰਫ ਚਿੱਠੀਆਂ ਹੁੰਦੀਆਂ ਸੀ। ਚਿੱਠੀਆਂ ਰਾਹੀਂ ਮੈਸੇਜ ਆਉਂਦਾ ਸੀ। ਜਦੋਂ ਤੁਸੀਂ ਕਾਰਗਿਲ 'ਚ ਚੱਲ ਗਏ ਸੀ, ਫਿਰ ਤੁਸੀਂ ਚਿੱਠੀ ਰਾਹੀਂ ਪੁੱਛਦੇ ਹੋਣੇ ਉਹਨਾਂ ਨੂੰ ਕਿ ਕੀ ਹਾਲ ਚਾਲ ਆ, ਬਾਰਡਰ ਦਾ ਕੀ ਹਾਲ ਆ, ਫਿਰ ਉਹ ਵੀ ਦੱਸਦੇ ਹੋਣੇ ਕਿਸ ਤਰੀਕੇ ਦਾ ਵਾਰਤਾ ਸੀ।
ਹਾਂਜੀ, ਮਤਲਬ ਜਦੋਂ ਲੜਾਈ ਲੱਗੀ ਆਖਰੀ ਟਾਈਮ ਛੁੱਟੀ ਕੱਟ ਕੇ ਗਏ ਨਾ, ਮੈਨੂੰ ਬਹੁਤ ਦੋ ਹੀ ਚਿੱਠੀਆਂ ਵਾਪਸ ਉਹਨਾਂ ਦੀਆਂ ਆਈਆਂ ਸੀਗੀਆਂ। ਮੈਂ ਦੋ ਤਿੰਨ ਵਾਰੀ ਮੈਂ ਵੀ ਲਿਖੀਆਂ ਤੇ ਇਸ ਤਰ੍ਹਾਂ ਹੀ ਉਹ ਦੱਸ ਰਹੇ ਸੀ ਕਿ ਸਾਡੀ ਯੂਨਿਟ ਜਿਹੜੀ ਕਾਰਗਿਲ ਵੱਲ ਜਾ ਰਹੀ ਆ। ਤੇ ਉਸ ਤੋਂ ਬਾਅਦ ਲਾਸਟ ਚਿੱਠੀ ਜਿਹੜੀ ਮੈਨੂੰ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਆਈ, ਤੇ ਜਿੱਦਣ ਉਹ ਸ਼ਹੀਦ ਹੋਏ ਸੀ, ਲਾਸਟ ਚਿੱਠੀ ਮੈਂ ਉਸ ਦਿਨ ਉਹਨਾਂ ਨੂੰ ਪੋਸਟ ਕੀਤੀ ਸੀਗੀ।
ਪਰ ਜਿਹੜੀ ਚਿੱਠੀ ਤੁਹਾਨੂੰ ਆਈ ਆ, ਉਹਨਾਂ ਨੇ ਸ਼ਹਾਦਤ ਹੋਣ ਤੋਂ ਪਹਿਲਾਂ ਲਿਖੀ ਸੀ, ਕੀ ਲਿਖਿਆ ਸੀ ਚਿੱਠੀ 'ਚ? ਖਾਸ ਕਰਕੇ ਕੋਈ ਜੰਗ ਬਾਰੇ ਲਿਖਿਆ ਸੀ, ਮਾਹੌਲ ਖਰਾਬ ਆ, ਗਰਮ ਆ, ਇਸ ਬਾਰੇ ਲਿਖਿਆ ਸੀ ਕਿ ਵੈਸੇ ਸੁੱਖ ਸ਼ਾਂਤੀ ਪੁੱਛੀ ਸੀਗੀ?
ਹਾਂਜੀ, ਇਹ ਮਤਲਬ ਦੱਸਿਆ ਸੀ ਉਹਨਾਂ ਨੇ ਕਿ ਕਾਰਗਿਲ ਵਿੱਚ ਮਤਲਬ ਕਿ 6 ਸਿੱਖ ਜਿਹੜੀ ਯੂਨਿਟ ਆ, ਕਹਿੰਦੇ ਉਹ ਬਹੁਤ ਹੀ ਉਹਨਾਂ ਦਾ ਨੁਕਸਾਨ ਹੋਇਆ, ਹੁਣ ਜਿਹੜੀ 20 ਸਿੱਖ ਯੂਨਿਟ ਆ ਸ਼ਾਇਦ ਇਹ ਲਗਾਈ ਜਾਵੇਗੀ। ਪਰ ਇਹ ਪੁੰਛ ਬਾਅਦ ਵਿੱਚ ਰੁਕੇ ਸੀਗੇ, ਕਾਰਗਿਲ ਵੱਲ ਜਾਂਦੇ ਪੁੰਛ ਰੁਕੇ ਸੀ, ਇਹਨਾਂ ਦੀ ਸ਼ਹਾਦਤ ਪੁੰਛ ਹੋ ਗਈ ਸੀਗੀ।
ਪਰ ਕਿਸ ਤਰੀਕੇ ਦਾ ਮੰਜ਼ਰ ਸੀਗਾ ਜਦੋਂ ਤੁਹਾਨੂੰ ਮੈਸੇਜ ਆਉਂਦਾ? ਤੁਸੀਂ ਦੱਸ ਰਹੇ ਨਾ ਕਿ ਉਸ ਸਮੇਂ ਤੇ ਤੁਹਾਨੂੰ ਕੋਈ ਥਾਣੇ ਤੋਂ ਫੋਨ ਆਇਆ ਸੀਗਾ ਵੀ ਇਦਾਂ ਜਿਹੜੇ ਕੁਲਵਿੰਦਰ ਸਿੰਘ ਆ ਉਹ ਸ਼ਹਾਦਤ ਹੋ ਗਈ ਆ ਉਹਨਾਂ ਦੀ।
ਹਾਂਜੀ, ਥਾਣੇ ਤੋਂ ਮਤਲਬ ਘਰ ਦੇ ਵਿੱਚ ਤਾਂ ਫਿਰ ਬਹੁਤ ਹੀ ਗਮ ਦਾ ਮਾਹੌਲ ਸੀਗਾ, ਇੱਕਦਮ ਸਾਰਾ ਪਿੰਡ ਹੀ ਇਕੱਠਾ ਹੋ ਗਿਆ ਸੀਗਾ ਤੇ ਮਤਲਬ ਉਸ ਸਮੇਂ ਦਾ ਤੇ ਨਹੀਂ ਬਿਆਨ ਕਰ ਸਕਦੇ, ਮਤਲਬ ਸਾਡੀ ਸਮਝ ਤੋਂ ਬਾਹਰ ਹੋ ਗਿਆ। ਮੈਨੂੰ ਤੇ ਆਪ ਨਹੀਂ ਪਤਾ ਹੀ ਨਹੀਂ ਲੱਗਿਆ ਕਿ ਕੀ ਹੋ ਗਿਆ, ਸਮਝ ਨਹੀਂ ਰਹੀ ਬਾਅਦ ਵਿੱਚ।
ਤੇ ਕੁਲਵਿੰਦਰ ਸਿੰਘ ਦੇ ਪਿਤਾ ਜੀ ਉਹ ਵੀ ਇੱਕ ਕਿਸਾਨ ਨੇ ਕਿ ਉਹ ਵੀ ਫੌਜੀ ਸੀਗੇ ਪਹਿਲਾਂ?
ਨਹੀਂ, ਉਹ ਕਿਸਾਨ ਸੀਗੇ ਉਹ, ਹਾਂਜੀ, ਐਗਰੀਕਲਚਰ ਦਾ ਕੰਮ।
ਠੀਕ ਹੈ।
ਹਾਂਜੀ।
ਪਰ ਉਹਨਾਂ ਦਾ ਜਦੋਂ ਸ਼ਹਾਦਤ ਹੁੰਦੀ ਆ ਫਿਰ ਉਹਨਾਂ ਦਾ ਕਿਸ ਤਰੀਕੇ ਦਾ ਵਤੀਰਾ ਸੀਗਾ, ਉਹਨਾਂ ਦਾ ਕੀ ਹਾਲਾਤ ਸੀਗੇ?
ਨਾ ਠੀਕ ਸੀ ਹਾਲਾਤ ਇਸ ਤਰ੍ਹਾਂ ਹੀ, ਹਰ ਮਤਲਬ ਕਿ ਪੇਰੈਂਟਸ ਨੂੰ ਆਪਣੇ ਬੱਚੇ ਦੀ ਫਿਕਰ ਹੁੰਦੀ ਆ ਤੇ ਹਾਲਾਤ ਇਸ ਤਰ੍ਹਾਂ ਹੀ, ਮਤਲਬ ਕਿ ਗਮ ਤੇ ਹੁੰਦਾ ਹੀ ਆ ਆਪਣੇ ਪੁੱਤਰ ਜਾਣ ਦਾ। ਉਹਨਾਂ ਦਾ ਵੀ ਹਾਲ ਉਸ ਟਾਈਮ ਤੇ ਮਤਲਬ ਕਿ ਮੈਂ ਵੀ ਨਹੀਂ ਵੇਖ ਸਕਦੀ ਹੈਗੀ, ਉਹ ਮੈਨੂੰ ਨਹੀਂ ਦੇਖ ਸਕਦੇ ਹੁੰਦੇ ਕਿ ਇਸ ਤਰ੍ਹਾਂ ਬੜਾ ਘਰ ਵਿੱਚ ਕਿੰਨਾ ਟਾਈਮ ਮਤਲਬ ਸੋਗ ਜਿਹਾ ਰਿਹਾ ਬਹੁਤ ਜ਼ਿਆਦਾ। ਅੱਜ ਵੀ ਜਦੋਂ ਚੇਤਾ ਆਉਂਦਾ ਤੇ ਮਨ ਉਦਾਸ ਹੋ ਜਾਂਦਾ।
ਪਰ ਉਸ ਸਮੇਂ ਤੋਂ ਬਾਅਦ ਚ ਸਰਕਾਰਾਂ ਵੱਲੋਂ ਕਿੰਨਾ ਕੁ ਮਾਣ ਸਨਮਾਨ ਦਿੱਤਾ ਗਿਆ ਤੁਹਾਨੂੰ? ਇਹ ਵੀ ਪਤਾ ਲੱਗਿਆ ਤੁਹਾਨੂੰ ਐਸਡੀਐਮ ਆਫਿਸ ਦੇ ਵਿੱਚ ਇੱਕ ਜੌਬ ਦਿੱਤੀ ਗਈ ਆ, ਉਸ ਤੋਂ ਇਲਾਵਾ ਪਿੰਡ ਦੇ ਲਈ ਕਿੰਨਾ ਕੁ ਮਾਣ ਸਨਮਾਨ ਦਿੱਤਾ ਗਿਆ?
ਪਿੰਡ ਵਿੱਚ ਹੁਣ ਇੱਕ ਗੇਟ ਦੀ ਉਸਾਰੀ ਹੋਣ ਡਈ ਆ ਤੇ ਉਹ ਜੇ ਉਸਾਰੀ ਅਧੀਨ ਆ, ਉਹਨਾਂ ਦੇ ਨਾਮ ਦੀ ਇੱਕ ਪਾਰਕ ਬਣੀ ਹੋਈ ਆ, ਉਹਦੇ ਵਿੱਚ ਗਰਾਊਂਡ ਦੇ ਵਿੱਚ ਬੈਠਣ ਦਾ ਪ੍ਰਬੰਧ ਨਹੀਂ ਕੋਈ ਵੀ ਹੈਗਾ। ਇਹਦੇ ਵਾਸਤੇ ਵੀ ਅਸੀਂ ਰਿਕੁਐਸਟ ਸਰਕਾਰ ਨੂੰ ਕਰਦੇ ਹਾਂ ਕਿ ਸਾਨੂੰ ਮਤਲਬ ਕਿ ਇੱਕ ਸਟੇਡੀਅਮ ਦੇ ਸ਼ਕਲ ਦੇ ਵਿੱਚ ਵਧੀਆ ਬਣਿਆ ਹੋਵੇ ਸਟੇਡੀਅਮ, ਜਿੱਥੇ ਬੱਚੇ ਖੇਡ ਸਕਣ। ਉਹਦੇ ਤੁਹਾਨੂੰ ਮੈਂ ਦਿਖਾਉਂਦੀ ਹਾਂ, ਉਹ ਜਿਸ ਤਰ੍ਹਾਂ ਦੇ ਗਰਾਊਂਡ ਦੇ ਅੰਦਰ ਦੇ ਹਾਲਾਤ ਨਾ ਕੁਛ ਕਾਫੀ ਖਰਾਬ ਨੇ ਤੇ ਉਹਦੇ ਵਾਸਤੇ ਜੇ ਗਰਾਊਂਡ ਗਰੂੰਡ ਮਿਲ ਜਾਂਦੀ ਹੈ ਤੇ ਉਹਦੇ ਵਿੱਚ ਬੈਠਣ ਦਾ ਪ੍ਰਬੰਧ ਹੋ ਜਾਵੇ, ਜਿਸ ਤਰ੍ਹਾਂ ਟੀਮਾਂ ਖੇਡਦੀਆਂ ਹੋਣ, ਬੈਠ ਕੇ ਕੋਈ ਉਹਨੂੰ ਦੇਖ ਸਕੇ। ਹਾਂਜੀ, ਗੇਟ ਬਣ ਰਿਹਾ, ਗੇਟ ਦੀ ਉਸਾਰੀ ਹੋਣ ਡਈ ਹੈ ਜੇ।
ਬਿਲਕੁਲ, ਤੁਹਾਡਾ ਮਤਲਬ ਕਿ ਜਦੋਂ ਵੀ ਕੋਈ ਬੈਠੇ ਤਾਂ ਕੁਲਵਿੰਦਰ ਸਿੰਘ ਨੂੰ ਯਾਦ ਕਰੇ ਕਿ ਇਹ ਉਹ ਕੁਲਵਿੰਦਰ ਸਿੰਘ ਦੀ ਯਾਦ ਵਿੱਚ ਬਣੀ ਹੋਈ ਆ ਗਰਾਊਂਡ, ਜਿਸ ਵਿੱਚ ਅਸੀਂ ਇਸ ਖੇਡ ਦਾ ਆਨੰਦ ਮਾਣ ਰਹੇ ਹਾਂ। ਪਰ ਅਸੀਂ ਗੱਲ ਕਰ ਰਹੇ ਹਾਂ ਜਿਸ ਤਰੀਕੇ ਨਾਲ ਤੁਸੀਂ ਸਰਕਾਰਾਂ ਵੱਲੋਂ ਤੁਹਾਨੂੰ ਮਾਣ ਸਨਮਾਨ ਦਿੱਤਾ ਗਿਆ, ਸਮੇਂ ਸਿਰ ਤੁਹਾਨੂੰ ਜੌਬ ਦੇ ਦਿੱਤੀ ਗਈ, ਨਾਲ ਗੇਟ ਬਣਨਾ ਸ਼ੁਰੂ ਹੋ ਗਿਆ, ਹੋਰ ਵੀ ਤੁਹਾਨੂੰ ਜਿਹੜੀਆਂ ਸਰਕਾਰੀ ਫੈਸਿਲਿਟੀਆਂ ਮਿਲਦੀਆਂ ਰਹੀਆਂ। ਪਰ ਜਿਸ ਤਰੀਕੇ ਨਾਲ ਗੱਲ ਕਰਾਂ ਤੁਹਾਡੀ ਯੂਨਿਟ ਵੱਲੋਂ ਕਿੰਨਾ ਕੁ ਮਾਣ ਸਤਿਕਾਰ ਮਿਲਦਾ ਹੈ? ਜਿਸ ਤਰੀਕੇ ਨਾਲ ਕੋਈ ਫੰਕਸ਼ਨ ਕਰਾਉਂਦੇ ਆ, ਸੱਦਦੇ ਤੁਹਾਨੂੰ ਉੱਥੇ ਬੁਲਾਉਂਦੇ ਨੇ, ਫਿਰ ਮਾਣ ਸਤਿਕਾਰ ਦਿੰਦੇ ਉੱਥੇ ਸਰ?
ਹਾਂਜੀ, ਯੂਨਿਟ ਵੱਲੋਂ ਤੇ ਬਹੁਤ ਸਤਿਕਾਰ ਕੀਤਾ ਜਾਂਦਾ ਵਾ। ਉਹਨਾਂ ਨੇ 1 ਮਾਰਚ ਨੂੰ ਨਾ ਸਿਲਵਰ ਗੋਲਡਨ ਜੁਬਲੀ ਸੀਗੀ, ਗੋਲਡਨ ਜੁਬਲੀ ਤੇ ਸਾਨੂੰ ਬੁਲਾਇਆ ਸੀਗਾ, ਮਤਲਬ ਕਿ ਉਹਨਾਂ ਨੇ VIP ਵਾਂਗ ਰੱਖਿਆ, ਬਹੁਤ ਹੀ ਸਨਮਾਨ ਦਿੱਤਾ ਸਾਨੂੰ।
ਪਰ ਜੇ ਆਉਣ ਵਾਲੇ ਸਮੇਂ 'ਚ ਕੋਈ ਬੜੇ ਅਫਸਰ ਹੁੰਦੇ ਜਿਹੜੇ ਨਾਲ ਰਹੇ ਹੁੰਦੇ ਨੇ, ਜਿਹੜੇ ਜਵਾਨ ਨਾਲ ਰਹੇ ਹੁੰਦੇ, ਕਦੀ ਉਹਨਾਂ ਨਾਲ ਮੁਲਾਕਾਤ ਹੋਈ? ਕਦੀ ਉਹ ਆਏ ਮਿਲਣ ਵਾਸਤੇ? ਕਦੀ ਉਹ ਆਏ ਕਿ ਹਾਂ ਸਾਡੇ ਨਾਲ ਕੁਲਵਿੰਦਰ ਸਿੰਘ ਰਹਿੰਦਾ ਸੀਗਾ? ਕਦੀ ਉਹਨਾਂ ਦੀਆਂ ਗੱਲਾਂ ਦੱਸੀਆਂ ਹੋਣ?
ਹਾਂਜੀ, ਮੈਨੂੰ ਮਿਲਦੇ ਰਹਿੰਦੇ, ਰਿਟਾਇਰ ਵੀ ਹੋ ਗਏ ਨੇ। ਮਤਲਬ ਕਿ ਕੋਈ ਫਤਿਹਗੜ੍ਹ ਸਾਹਿਬ ਦੇ ਹੀ ਭਾਜੀ ਮਿਲੇ, ਉਹਨਾਂ ਨੂੰ ਮੈਂ ਪੁੱਛਿਆ, ਸਾਰੀ ਹਿਸਟਰੀ ਪੁੱਛੀ। ਮੈਂ ਕਿਹਾ ਜਿਸ ਟਾਈਮ ਉਹਨਾਂ ਨੂੰ ਗੋਲੀ ਲੱਗੀ, ਕਹਿੰਦੇ ਮੈਂ ਬਿਲਕੁਲ ਲਾਗੇ ਸੀਗਾ। ਮੈਂ ਕਿਹਾ ਮਤਲਬ ਕਿ ਕਿੰਨੀ ਦੇਰ ਬਾਅਦ ਉਹਨਾਂ ਦੀ ਮੌਤ ਹੋਈ? ਕਹਿੰਦੇ ਮਤਲਬ ਕਿ ਉਹਨਾਂ ਦੀ ਨਾਲ ਹੀ ਡੈਥ ਹੋ ਗਈ ਸੀਗੀ, ਕਹਿੰਦੇ ਬਰੈਸਟ ਹੀ ਇੰਨਾ ਜ਼ਬਰਦਸਤ ਲੱਗਿਆ। ਹੁਣ ਅਸੀਂ ਜਿਸ ਤਰ੍ਹਾਂ ਯੂਨਿਟ 'ਚ ਗਏ ਸੀਗੇ, ਉੱਥੇ ਵੀ ਮੈਨੂੰ ਉਹਨਾਂ ਦੇ ਨਾਲ ਕੁਛ ਇਸ ਟਾਈਮ ਸਰਵਿਸ ਕਰ ਰਹੇ ਬੰਦੇ, ਕੁਛ ਰਿਟਾਇਰ ਹੋ ਗਏ ਨੇ, ਉਹਨਾਂ ਮੈਨੂੰ ਮਤਲਬ ਕਿ ਉਹਨਾਂ ਦੀਆਂ ਬਹੁਤ ਹੀ ਗੱਲਾਂ ਦੱਸੀਆਂ। ਉਹਨਾਂ ਕਿਹਾ ਸੀ ਨਾਮ ਦਾ ਸ਼ੁਰਲੀ ਪਾਇਆ ਹੁੰਦਾ ਸੀ, ਮਤਲਬ ਕਿ ਇੰਨਾ ਐਕਟਿਵ ਸੀ ਨਾ ਇਹ।
ਕਹਿੰਦੇ ਮਤਲਬ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਇਹਨਾਂ ਦੇ ਅੰਦਰ ਜਜ਼ਬਾ ਵੀ ਕਿੰਨਾ ਸੀਗਾ।
ਪਰ ਉਹ ਕਮਰਾ ਦੇਖ ਕੇ ਆਏ ਜਿੱਥੇ ਤੁਸੀਂ ਪਲਵਿੰਦਰ ਸਿੰਘ ਰਹਿੰਦੇ ਸੀਗੇ ਯੂਨਿਟ 'ਚ ਜਾ ਕੇ?
ਨਹੀਂ, ਉਹ ਨਹੀਂ ਮੈਂ ਦੇਖਿਆ, ਨਹੀਂ। ਮਤਲਬ ਕਿ ਜਦੋਂ ਸ੍ਰੀਨਗਰ ਵੱਲ ਚੱਲ ਗਏ ਆ, ਉਦੋਂ ਨਹੀਂ ਵੇਖਿਆ ਸੀ ਕੁਛ ਵੀ। ਧਰਮਸ਼ਾਲਾ ਸੀ ਪਹਿਲਾਂ ਯੂਨਿਟ, ਉੱਥੋਂ ਮਤਲਬ ਥੋੜ੍ਹਾ ਬਹੁਤਾ ਸਮਾਨ ਉਹਨਾਂ ਦਾ ਵਾਪਸ ਆਇਆ, ਪਰ ਮੈਂ ਨਾਲ ਨਹੀਂ ਗਈ, ਨਹੀਂ ਦੇਖਿਆ ਮੈਂ।
ਪਰ ਅੱਜ ਦੇ ਦਿਨ ਵੀ ਜਦੋਂ ਸਾਲ ਬਾਅਦ ਇਹ ਦਿਨ ਆਉਂਦਾ ਹੈ, ਫਿਰ ਤੁਸੀਂ ਉਹਨਾਂ ਦੀ ਸ਼ਹਾਦਤ ਨੂੰ ਮਨਾਉਂਦੇ ਹੋ, ਉਹਨਾਂ ਨੂੰ ਪ੍ਰਣਾਮ ਕਰਦੇ ਹੋ, ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰਦੇ ਹੋ, ਨਾਲ ਨਾਲ ਤੁਸੀਂ ਖਾਸ ਤੌਰ ਤੇ ਪਲਵਿੰਦਰ ਸਿੰਘ ਜੀ ਨੂੰ ਵੀ ਸ਼ਹਾਦਤ ਦਿੰਦੇ ਹੋ, ਨਾਲ ਉਹਨਾਂ ਨੂੰ ਪ੍ਰਣਾਮ ਕਰਦੇ ਹੋ।
ਹਾਂਜੀ, ਬਿਲਕੁਲ। ਹੁਣ ਜਿਸ ਤਰ੍ਹਾਂ 2 ਅਗਸਤ ਨੂੰ ਉਹਨਾਂ ਦੀ ਸ਼ਹਾਦਤ ਹੋਈ ਸੀ, 2 ਅਗਸਤ ਨੂੰ ਅਸੀਂ ਬਾਬਾ ਦੀਪ ਸਿੰਘ ਸ਼ਹੀਦ ਸਥਾਨ 'ਤੇ ਜਾਣਾ ਵਾ, ਮਤਲਬ ਕਿ ਸਾਰਾ ਉੱਥੇ ਬਰਸੀ ਵਾਂਗ ਹੀ ਮਨਾ ਕੇ ਅਸੀਂ ਫਿਰ ਸ਼ਾਮ ਨੂੰ ਘਰੇ ਆਉਣਾ ਹੁੰਦਾ।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਰਹੇ ਹੋ, ਅਸੀਂ ਇਸ ਵੇਲੇ ਅਜਨਾਲਾ, ਹਲਕਾ ਅਜਨਾਲਾ ਦੇ ਪਿੰਡ ਸੂਰੇਪੁਰ ਚ ਮੌਜੂਦ ਸੀਗੇ, ਜਿੱਥੋਂ ਦੇ ਸ਼ਹੀਦ ਪਲਵਿੰਦਰ ਸਿੰਘ ਦੀ ਜਿਹੜੇ ਪਤਨੀ ਸੀਗੇ ਉਹ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਬਿਲਕੁਲ ਬਾਖੂਬੀ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ 1.5 ਸਾਲ ਪਹਿਲਾਂ ਉਹਨਾਂ ਦੀ ਮੈਰਿਜ ਹੋਈ ਸੀ, 1.5 ਸਾਲ ਬਾਅਦ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਕਿਸ ਤਰੀਕੇ ਨਾਲ ਯੂਨਿਟ ਵੱਲੋਂ ਜਿਹੜਾ ਮਾਣ ਸਤਿਕਾਰ ਦਿੱਤਾ ਜਾਂਦਾ ਹੈ, ਨਾਲ ਨਾਲ ਸਰਕਾਰਾਂ ਵੱਲੋਂ ਵੀ ਜਿਹੜਾ ਸਮੇਂ ਸਿਰ ਬਣਦਾ ਜਿਹੜਾ ਮਾਣ ਸਤਿਕਾਰ ਦਿੱਤਾ ਜਾਂਦਾ ਨਾਲ ਨਾਲ। ਪਰ ਕਿਤੇ ਨਾ ਕਿਤੇ ਇੱਕ ਪੰਜਾਬ ਸਰਕਾਰ ਤੇ ਕਿਤੇ ਨਾ ਕਿਤੇ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਪਿੰਡ ਦੀ ਜਿਹੜੀ ਗਰਾਊਂਡ ਬਣ ਰਹੀ ਹੈ, ਉਹਦੇ ਵਿੱਚ ਅੰਦਰ ਗਰਾਊਂਡ ਦੇ ਅੰਦਰ ਬੈਠਣ ਨੂੰ ਜਗ੍ਹਾ ਬਣਨੀ ਚਾਹੀਦੀ ਹੈ, ਨਾਲ ਨਾਲ ਗਰਾਊਂਡ ਦੀ ਜਿਹੜੇ ਹਾਲਤ ਨੇ ਉਹ ਸੁਧਾਰਨੇ ਚਾਹੀਦੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਕੋਈ ਲੋਕ ਜਾਂ ਖਿਡਾਰੀ ਉੱਥੇ ਪਹੁੰਚਣ ਤਾਂ ਉਹ ਪਲਵਿੰਦਰ ਸਿੰਘ ਨੂੰ ਯਾਦ ਕਰਨ ਅਤੇ ਉਸ ਦੀ ਸ਼ਹਾਦਤ ਨੂੰ ਸਲੂਟ ਕਰਨ। ਅਸੀਂ ਵੀ The Summer News Punjab ਤੋਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਕੇ ਸਾਨੂੰ ਸੁਰੱਖਿਅਤ ਕੀਤਾ। ਤੁਸੀਂ ਜੁੜੇ ਰਹੋ ਇਸੇ ਤਰੀਕੇ ਦੇ ਨਾਲ ਹੀ The Summer News Punjab ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।